ਵੇਖੋ ਜੀ, ਪਹਿਲੇ ਪਹਿਲੀ ਗੱਲ ਤੇ ਜੀ ਅਸੀਂ ਖਲੋਤੇ ਹਾਂ ਹੈਰੀਟੇਜ ਸਟਰੀਟ 'ਤੇ ਦਰਬਾਰ ਸਾਹਿਬ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ ਜੀ। ਪਹਿਲੀ ਗੱਲ ਤੇ ਕਾਰਪੋਰੇਸ਼ਨ ਨੇ ਚਲੋ ਵਧੀਆ ਕੰਮ ਕੀਤਾ, ਜਿਹੜੀਆਂ ਰੇਹੜੀਆਂ ਰੂੜੀਆਂ ਇੱਥੇ ਚੁੱਕੇ ਗਏ, ਅੱਡੇ ਚੁੱਕੇ ਗਏ, ਵੀ ਚਲੋ ਸੰਗਤ ਨੂੰ ਵੀ ਕੋਈ ਮੁਸ਼ਕਿਲ ਨਹੀਂ ਆ। ਹੁਣ ਮੁਸ਼ਕਿਲ ਇੱਥੇ ਇਹ ਆ ਵੀ ਜਿਹੜੇ ਅਵਾਰਾ ਕੁੱਤੇ ਤੁਰੇ ਫਿਰਦੇ ਆ, ਇਹਦੇ ਬਾਰੇ ਕੋਈ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਨੇ ਇਹ ਥੋੜ੍ਹਾ ਜਿਹਾ ਸੋਚਣ, ਠੀਕ ਹੈ ਜੀ। ਕੋਈ ਬਾਹਰੋਂ ਬੰਦਾ ਆਇਆ ਇੱਥੋਂ, ਵਰਲਡ ਵਰਲਡ ਤੋਂ ਦੁਨੀਆ ਇੱਥੇ ਘੁੰਮਣ ਵਾਸਤੇ ਆਉਂਦੀ ਹੈ, ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਤੇ ਜੇ ਉਹਨਾਂ ਨੂੰ ਕੁੱਤੇ ਪਰੇਸ਼ਾਨ ਕਰਨਗੇ ਜਾਂ ਉਹਨਾਂ ਦੀ ਲੱਤ ਫੜਨ ਜਾਂ ਕਿਸੇ ਦਾ, ਦੇਖੋ ਜੀ ਕਿਤੇ ਕੁੱਤੇ ਨੂੰ ਜਿਹੜਾ ਵੱਢਿਆ ਆ ਉਹਦਾ ਤੁਹਾਨੂੰ ਪਤਾ ਵੀ ਕਾਫੀ ਲੰਮਾ ਇਲਾਜ ਚੱਲਦਾ ਉਹਦਾ, ਠੀਕ ਹੈ ਜੀ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਵਾ ਵੀ ਕੁੱਤਿਆਂ ਬਾਰੇ ਥੋੜ੍ਹੀ ਜੀ ਦੇਖਭਾਲ ਕਰਨੀ ਚਾਹੀਦੀ ਲੋਕਾਂ ਦੀ ਔਰ ਕੁੱਤਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਫੜੇ ਜਾਣੇ ਚਾਹੀਦੇ ਕੁੱਤੇ।
ਲੱਗਦਾ ਵੀ ਇਹਨੇ ਦੇ ਸ਼ਹਿਰ ਦਾ ਅਕਸ਼ ਵੀ ਖਰਾਬ ਹੁੰਦਾ, ਕੋਈ ਦੁਨੀਆ ਦੂਰੋਂ ਦੂਰੋਂ ਆਉਂਦੀ, ਫਿਰ ਉਹਨੇ ਜਦੋਂ ਅਵਾਰਾ ਕੁੱਤੇ ਮਗਰ ਭੱਜਦੇ ਉਹਨਾਂ ਦੇ ਕੋਈ
ਭਾਜੀ ਗਲਤ ਅਸਰ ਤੇ ਪੈਂਦਾ ਹੀ ਆ। ਇੱਕ ਤੇ ਦਰਬਾਰ ਸਾਹਿਬ ਦੇ ਲਾਗੇ ਚਾਗੇ ਵੇਖੋ ਤੁਸੀਂ ਕਿੰਨੀਆਂ ਗੰਦ ਹੈ, ਕਿੰਨਾ ਕੂੜਾ ਕਰਕਟ ਹੈ। ਦੂਜੇ ਕੁੱਤੇ ਤੰਗ ਪਰੇਸ਼ਾਨ ਕਰਨਗੇ ਤਾਂ ਲੋਕਾਂ ਨੇ ਕੀ ਸੋਚਣਾ? ਲੋਕਾਂ ਨੇ ਇਹ ਸੋਚਣਾ ਵੀ ਅੰਮ੍ਰਿਤਸਰ ਗਏ ਸੀ, ਸਾਨੂੰ ਕੁੱਤੇ ਨੇ ਕੱਟਿਆ ਹੈ, ਤੇ ਕੀ ਉਹ ਪ੍ਰੈਸ਼ਰ ਪਏਗਾ ਦਰਬਾਰ ਸਾਹਿਬ ਬਾਰੇ ਦਾ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਵੀ ਥੋੜ੍ਹਾ ਇਸ ਕਰਕੇ ਇਹਦੇ ਬਾਰੇ ਸੋਚਣਾ ਚਾਹੀਦਾ ਜੀ।
ਠੀਕ। ਗੱਲ ਕੀਤੀ ਜਾਏ ਹੈਰੀਟੇਜ ਸਟਰੀਟ ਦੀ ਤੇ ਇੱਥੇ ਕੁੱਤਿਆਂ ਦੀ ਬੜੀ ਭਰਮਾਰ ਹੈਗੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿੰਦਾ ਬਹੁਤ ਚੰਗੀ ਸੋਚ ਜਿਹੜੀ ਮੀਡੀਆ ਵਾਲੇ ਤੁਹਾਡੇ, ਬਹੁਤ ਧੰਨਵਾਦ ਜਿਹੜਾ ਇਹ ਗੱਲ ਤੁਸੀਂ ਸਟੈਪ ਚੁੱਕਿਆ, ਇਹ ਤੁਹਾਡਾ ਬਹੁਤ ਧੰਨਵਾਦ ਹੈ। ਤੇ ਕੁੱਤਿਆਂ ਦਾ ਇੱਥੇ ਬਹੁਤ ਬੁਰਾ ਹਾਲ ਹੈ। ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿਚਾਰੇ ਕੱਪੜੇ ਪਾੜ ਜਾਂਦੇ ਆ, ਕੋਈ ਲੱਤਾਂ ਤੋਂ ਫੜਦੇ ਆ ਤੇ ਲੋਕੀ ਡਰਦੇ ਆ। ਇਸ ਵੇਲੇ ਇੰਨਾ ਬੰਦੇ ਦਾ ਡਰ ਨਹੀਂਗਾ ਜਿੰਨਾ ਇਸ ਵੇਲੇ ਕੁੱਤਿਆਂ ਦਾ ਡਰ ਹੈ। ਤੇ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਕਰੋ ਕਿ ਕੁੱਤੇ ਜਿਹੜੇ ਨੇ ਇਹਨਾਂ ਵਾਸਤੇ ਕੋਈ ਕੋਈ ਨਾ ਕੋਈ ਕੰਟਰੋਲ ਹੋਣਾ ਚਾਹੀਦਾ।
ਕੀ ਪਰੇਸ਼ਾਨੀ ਕੀ ਆਉਂਦੀ ਕੁੱਤੇ ਕਾਰਨ ਲੋਕਾਂ ਨੂੰ ਜਿਹੜੇ ਯਾਤਰੀ ਬਾਹਰੋਂ ਆਉਂਦੇ, ਕੀ ਪਰੇਸ਼ਾਨੀ ਕੀ ਹੈ?
ਅਰੇ ਪਰੇਸ਼ਾਨੀ ਇਹ ਰਾਤ ਨੂੰ ਸਾਰੇ ਇੱਕ ਗਰੁੱਪ ਜਿਹਾ ਬਣਿਆ ਹੁੰਦਾ, ਪੈ ਜਾਂਦੇ ਆ ਕੁੱਤੇ। ਇਹ ਸਾਰੇ ਇੱਕ ਥੋੜ੍ਹੀ ਹੈ, ਸਾਰੇ ਏਕਤਾ ਕਰ ਲੈਂਦੇ ਆ, ਇਹ ਪੈ ਜਾਂਦੇ ਆ ਲੋਕਾਂ ਨੂੰ। ਇਹ ਜਿਹੜੇ ਬਾਹਰੋਂ ਯਾਤਰੂ ਆਉਂਦੇ ਆ, ਕਈਆਂ ਦੇ ਕੱਪੜੇ ਪਾੜ ਜਾਂਦੇ ਆ, ਲ- ਵਿਚਾਰੇ ਲੇਡੀਆਂ ਦੇ ਕਈ ਕਈ ਵਾਰ ਇਸ ਤਰ੍ਹਾਂ ਹੁੰਦਾ।
ਤੇ ਬਹੁਤ ਵਧੀਆ।
ਹੋਣਾ ਨੀ ਜੇ ਕਰੋੜਾਂ ਰੁਪਈਏ ਲਗਾ ਕੇ ਬਣਾਇਆ ਹੈਰੀਟੇਜ ਸਟਰੀਟ, ਤੇ ਉਹ ਇਹਦੀ ਹੋਣਾ ਨਹੀਂ ਜੇ ਸਾਂਭ ਸੰਭਾਲ ਹੋਵੇ, ਜੇ ਕੁੱਤਿਆਂ ਦਾ ਵੀ ਰੱਖ- ਇੱਥੇ ਨਾ ਹੋਣ ਵੀ ਕੋਈ ਚੀਜ਼ ਬੰਦਾ ਹੋਵੇ ਜਿਹੜਾ ਵੀ ਉਹਨਾਂ ਨੂੰ ਭਜਾਵੇ ਇੱਥੋਂ, ਜਾਂ ਕੋਈ ਕਾਰਪੋਰੇਸ਼ਨ ਇਹਦੇ ਉੱਪਰ ਠੱਲ ਪਾਵੇ ਕੋਈ ਚੀਜ਼ ਦੇ ਉੱਪਰ।
ਵੇਖੋ ਜੀ, ਇਹਦੇ 'ਚ ਜ਼ਰੂਰ ਕੋਈ ਨਾ ਕੋਈ ਸੋ- ਕੋਈ ਨੂੰ ਸਰਕਾਰ ਨੂੰ ਕਿਹੋ ਜਿਹਾ ਚਾਹੀਦਾ। ਕੁੱਤੇ ਫੜਦੇ ਆ, ਫੜ ਕੇ ਇੱਥੋਂ ਫੜ ਕੇ ਅੱਗੇ ਜਾ ਕੇ ਛੱਡ ਦਿੰਦੇ ਆ। ਕੋਈ ਤਾਂ ਇਹਨਾਂ ਦਾ ਕੋਈ ਢੁਕਵਾਂ ਹੱਲ ਹੋਣਾ ਚਾਹੀਦਾ ਜਾਂ ਕੁੱਤਿਆਂ ਦਾ, ਯਾਨੀ ਕਿ ਕੋਈ ਨਾ ਕੋਈ ਇਹਨਾਂ ਦਾ ਕੋਈ ਸਾਧਨ ਹੋਣਾ ਚਾਹੀਦਾ। ਵੇਖੋ, ਪਹਿਲੇ ਕੁੱਤਿਆਂ ਦੇ ਵਾਸਤੇ ਕੰਟਰੋਲ ਸੀ, ਹੁਣ ਜਿੰਨਾ ਵਾਸਤੇ ਬੰਦੇ ਦੇ ਮਰਦੇ ਪਏ ਆ ਤੇ ਕੁੱਤਿਆਂ ਨੂੰ ਬਚਾਉਂਦੇ ਪਏ ਆ, ਤੇ ਬੰਦਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਹੂੰ ਹੂੰ ਹੂੰ
ਤੇ ਪਹਿਲੇ ਕੁੱਤਿਆਂ ਵਾਸਤੇ ਕੋਈ ਕੰਟਰੋਲ ਸੀ, ਕੁੱਤਿਆਂ ਨੂੰ ਮਾਰਿਆ ਜਾਂਦਾ ਸੀ, ਹੁਣ ਕੁੱਤਿਆਂ ਨੂੰ ਮਾਰਿਆ ਜਾਂਦਾ। ਲੇਕਿਨ ਕਮ ਸੇ ਕਮ ਜਿਹੜੇ ਕੁੱਤੇ ਨੇ ਉਹਨਾਂ ਦੇ ਮ- ਮਾਰੋ, ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਨਸਬੰਦੀ ਕੀਤੀ ਜਾਵੇ। ਉਹ ਕ- ਕਰਦੇ ਗਏ, ਮੈਂ ਖਾਨਾ ਪੂਰੀ ਕਰਦੇ ਆ ਮੇਰਾ ਖਿਆਲ, ਤੇ ਚ- ਫੇਰ ਛੱਡ ਦਿੰਦੇ ਆ, ਫਿਰ ਉਹ ਕੁੱਤੇ ਫਿਰ ਕੁੱਤੇ ਉਸ ਤਰ੍ਹਾਂ ਬੱਚੇ ਫਿਰ ਜੰਮਦੇ ਆ।
ਹੂੰ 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 ਤੇ ਹੋਣਾ ਕੀ ਚਾਹੀਦਾ ਇੱਥੇ ਹੁਣ ਹੈਰੀਟੇਜ ਸਟਰੀਟ 'ਚ?
ਹੈਰੀਟੇਜ 'ਚ ਇਹੀ ਹੋਣਾ ਚਾਹੀਦਾ ਕਿ ਸਰਕਾਰ ਨੂੰ ਕੋਈ ਨਾ ਕੋਈ ਕੋਈ ਨਾ ਕੋਈ ਰਾਤ ਨੂੰ ਕੋਈ ਨਾ ਕੋਈ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਗਾਰਡ ਨੇ, ਇਹਨਾਂ ਬਾਰੇ ਵਾਸਤੇ ਵੀ ਕੋਈ ਨਾ ਕੋਈ ਰੱਖਣੇ ਚਾਹੀਦੇ ਸਿਕਿਉਰਿਟੀ ਗਾਰਡ, ਕੋਈ ਨਾ ਕੋਈ ਬੱਚੇ ਬੱਚਿਆਂ ਨੂੰ ਯਾਨੀ ਕਿ ਕੋਈ ਨਾ ਕੋਈ ਕਿਸੇ ਨੂੰ ਕੰਮ ਮਿਲ ਜੇ। ਤੇ ਨਾਲੇ ਐਸੇ ਬਹਾਨੇ ਨਾਲ ਕੁੱਤੇ ਖਾਸ ਕਰਕੇ ਜਿਹੜੇ ਲੋਕਾਂ ਦੇ ਲੋਕੀ ਬਾਹਰ ਜਾਂਦੇ, ਜਿਹੜੇ ਬਾਹਰੋਂ ਯਾਤਰੂ ਆਉਂਦਾ। ਵੇਖੋ, ਅਸੀਂ ਤੁਹਾਨੂੰ ਇੱਥੇ ਗੱਲ ਕਰਾਂਗੇ ਕਿ ਇੱਥੇ ਲ- ਲ- ਰਹਿੰਦੇ ਹਾਂ, ਤੇ ਜਿਹੜਾ ਬਾਹਰੋਂ ਯਾਤਰੂ ਆਉਂਦਾ ਉਹ ਇਸ ਬਾਰੇ ਉਹ ਵਿਚਾਰਾ ਕੁੱਤੇ ਨੂੰ ਜੋ ਲ- ਲੱਤ ਵੱਢੀ ਜਾਂਦੀ ਹੈ, ਉਹ ਘਰ ਚਲ ਜਾਂਦਾ ਤੇ ਕੁੱਤਾ ਵੱਢਦਾ।
ਉਹਨਾਂ ਅਕਸ਼ ਵੀ ਖਰਾਬ ਹੁੰਦਾ ਸ਼ਹਿਰ ਦਾ ਜੀ, ਵੀ ਉਹਨਾਂ ਕਹਿਣਾ ਵੀ ਮੈਂ ਮੱਥਾ ਟੇਕਣ ਗਿਆ ਜਾਂ ਅੰਮ੍ਰਿਤਸਰ ਗਿਆ ਸੀ ਮੇਰੇ ਜੋ।
ਬਾਜੀ, ਗੁਰੂ ਰਾਮਦਾਸ ਦੀ ਨਗਰੀ ਖਾਲਸਾ ਜੀ, ਕਿਉਂ ਨਹੀਂ ਭਾਈ ਬਾਊ ਜੀ? ਇਹ ਤੇ ਦੱਸੋ, ਇਹ ਤਾਂ ਮੈਂ ਤੁਹਾਡਾ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੀ ਗੱਲ ਸਟੈਪ ਤੁਸੀਂ ਚੁੱਕਿਆ, ਤੇ ਤੁਹਾਡਾ ਬਹੁਤ ਧੰਨਵਾਦ ਹੈ। ਇਹ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਜ਼ਰੂਰ ਧਿਆਨ ਕਰਨ। ਉਹ ਬੀਬੀ ਇੱਕ ਜਿਹੜੀ ਛਬੀਲ ਤੇ ਬੈਠੀ ਹੈ, ਉਹਦੀ ਵਿਚਾਰੀ ਵੀ ਹਾਂ।
ਹੈਰੀਟੇਜ ਸਟਰੀਟ ਵਿਰਾਸਤੀ ਮਾਰਗ ਤੇ ਕਾਫੀ ਕੁੱਤਿਆਂ ਦਾ ਹੈਗਾ ਗਾੜਾ ਬਣਿਆ ਹੋਇਆ, ਕੀ ਇਹਦੇ ਨਾਲ ਨੁਕਸਾਨ ਕੀ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਜੀ?
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਕੁੱਤਿਆਂ ਨੂੰ ਜਿਹੜਾ ਹੈ ਬ- ਇੱਥੋਂ ਬ- ਅ, ਦਰਬਾਰ ਸਾਹਿਬ ਦੇ ਲਾਗੋਂ ਜੋ ਆਉਂਦੀ ਜਾਂਦੀ ਸੰਗਤ ਹੈ ਤੇ ਉਹਨਾਂ ਨੂੰ ਅ, ਮਤਲਬ ਇਹ ਆ ਵੀ ਡਰ ਲੱਗਦਾ ਹੈ ਕਿਤੇ ਕੱਟ ਨਾ ਦੇਣ ਇਹਨਾਂ ਕੁੱਤਿਆਂ ਨੂੰ। ਤੇ ਜਿਹੜਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਿਹੜਾ ਅ, ਵੱਖਰੀ ਜਗ੍ਹਾ ਤੇ ਰੱਖਿਆ ਜਾਵੇ ਕਿ ਜੋ ਆਉਂਦੀ ਜਾਂਦੀ ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਦਰਸ਼ਨ ਕਰਨ ਆਉਂਦੀ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਾਰਾ ਕੁੱਤਿਆਂ ਦੀ ਬੜੀ ਭਰਮਾਰ ਵੱਧ ਗਈ ਜੀ, ਕੋਈ ਕਾਰਵਾਈ ਕੀਤੀ ਹੈ?
ਦੇਖੋ, ਸਾਡਾ ਜਿਹੜਾ ਅਵਾਰਾ ਕੁੱਤਿਆਂ ਨੂੰ ਲੈ ਕੇ ਜੋ ਪਾਲਿਸੀ ਹੈ, ਉਹਦੇ ਤਹਿਤ ਇਹ ਹੈ ਕਿ ਅਸੀਂ ਜਿਹੜੀ ਕੁੱਤਿਆਂ ਦੀ ਨਸਬੰਦੀ ਕਰ ਸਕਦੇ ਹਾਂ, ਉਹਦੇ ਲਈ ਨਸਬੰਦੀ ਜਿਹੜੀ ਅਸੀਂ ਕੀਤੀ ਜਾ ਰਹੀ ਹੈ।
ਹੂੰ ਹੂੰ
ਤੋ ਇਹ ਜਿਹੜਾ ਉਹੀ ਉਹਦਾ ਹੱਲ ਹੈ ਕਿ ਅਸੀਂ ਉਹਨਾਂ ਦੀ ਪਾਪੂਲੇਸ਼ਨ ਨੂੰ ਰੋਕ ਸਕਦੇ ਹਾਂ, ਤੇ ਜੇ ਉਹ ਹੈਰੀਟੇਜ ਵਾਕ ਦੇ ਉੱਤੇ ਇਸ ਤਰ੍ਹਾਂ ਦਾ ਹੈਗਾ ਤੇ ਉੱਥੇ ਵੀ ਅਸੀਂ ਜਿਹੜਾ ਪਹਿਲ ਦੇ ਆਧਾਰ ਤੇ ਨਸਬੰਦੀ ਕਰਾਵਾਂਗੇ, ਸੋ that ਉਹਨਾਂ ਦੀ ਪਾਪੂਲੇਸ਼ਨ ਨੂੰ ਜਿਹੜਾ ਰੋਕਿਆ ਜਾ ਸਕੇ।
ਹੂੰ ਹੂੰ ਠੀਕ।